ਕਿਸੇ ਵੀ ਅਣਜਾਣ ਨੰਬਰ ਤੋਂ ਵੀਡੀਓ ਕਾਲ ਨਾ ਚੱਕੋ। WhatsApp ਦੇ ਉੱਪਰ ਇੱਕ Google ਵਾਲਿਆਂ ਦਾ ਆ ਮੀਟ ਜਾਂ FaceTime ਦੇ ਉੱਪਰ ਜਿਹੜੀ ਵੀਡੀਓ ਕਾਲਾਂ ਆਉਂਦੀਆਂ ਨੇ, ਉਹਨਾਂ ਨੂੰ ਨਾ ਚੱਕੋ ਜੇਕਰ ਤੁਹਾਡੇ ਕੋਲੇ ਨੰਬਰ ਸੇਵ ਨਹੀਂ ਹੈਗਾ। ਚਾਹੇ ਕੋਈ ਬਾਹਰਲਾ ਨੰਬਰ ਆ, ਚਾਹੇ ਇੰਡੀਆ ਦਾ ਨੰਬਰ ਆ, ਚਾਹੇ ਕਿਸੇ ਵੀ ਮਰਜ਼ੀ ਮੁਲਕ ਦਾ ਨੰਬਰ ਆ। ਜਿਸ ਬੰਦੇ ਨੂੰ ਤੁਸੀਂ ਨਹੀਂ ਜਾਣਦੇ, ਤੁਹਾਨੂੰ ਕੋਈ ਵੀਡੀਓ ਕਾਲ ਕਰ ਰਿਹਾ ਆ, ਉਸ ਦੀ ਵੀਡੀਓ ਕਾਲ ਕੱਟੋ। ਉਸ ਤੋਂ ਬਾਅਦ ਉਸ ਨੂੰ ਨਾਰਮਲ ਕਾਲ ਕਰੋ, ਉਸ ਨੂੰ ਕਹੋ ਕਿ ਹਾਂਜੀ, ਕੌਣ ਬੋਲਦੇ ਹੋ, ਤੇ ਉਹਦੇ ਨਾਲ ਤੁਸੀਂ ਗੱਲਬਾਤ ਕਰੋ। ਜੇਕਰ ਤੁਹਾਨੂੰ ਲੱਗੂਗਾ ਵੀਡੀਓ ਕਾਲ ਕਰਨੀ ਚਾਹੀਦੀ ਆ ਤੇ ਤਾਂ ਕਰਿਓ, ਨਹੀਂ ਕੋਈ ਜ਼ਰੂਰਤ ਨਹੀਂ ਹੈਗੀ। ਆਪਣਾ ਕੈਮਰਾ ਬੰਦ ਰੱਖੋ ਜਾਂ ਕੈਮਰੇ ਦੇ ਉੱਪਰ ਤੁਸੀਂ ਆਪਣੇ ਦੇ ਉਂਗਲ ਰੱਖ ਸਕ ਉਂਗਲ ਰੱਖ ਕੇ ਵੀ ਤੁਸੀਂ ਵੀਡੀਓ ਕਾਲ ਚੱਕ ਸਕਦੇ ਹੋ। ਇੱਕ ਘਟਨਾ ਹੋਰ ਜਿਹੜੀ ਆ ਉਹ ਵਾਪਰੀ ਆ ਯੂਰਪ ਦੇ ਵਿੱਚ। ਇੱਕ ਮੁੰਡੇ ਨੂੰ ਬਲੈਕਮੇਲ ਕੀਤਾ ਜਾ ਰਿਹਾ ਆ। ਉਸ ਨੂੰ ਅਣਜਾਣ ਨੰਬਰ ਤੋਂ ਵੀਡੀਓ ਕਾਲ ਆਈ ਤੇ ਉਸਨੇ ਵੀਡੀਓ ਕਾਲ ਚੱਕ ਲਈ ਤੇ ਅੱਗੋਂ ਰਿਕਾਰਡਿੰਗ ਔਨ ਸੀ ਤੇ ਉਹਨਾਂ ਨੇ ਉਸ ਮੁੰਡੇ ਦੀ ਜਿਹੜੀ ਕਾਲ ਆ ਉਹ ਰਿਕਾਰਡ ਕਰ ਲਈ। ਬਾਅਦ ਦੇ ਵਿੱਚ ਉਸ ਨੂੰ ਐਡਿਟ ਕਰਕੇ ਇਹ ਵੀਡੀਓ ਭੇਜ ਦਿੱਤੀ ਕਿ ਜਿਵੇਂ ਉਹ ਖੁਦ ਕਿਸੇ ਲੜਕੀ ਦੇ ਨਾਲ ਗੱਲ ਕਰ ਰਿਹਾ ਹੁੰਦਾ ਤੇ ਉਹ ਲੜਕੀ ਨੇ ਆਪਣੇ ਕੱਪੜੇ ਉਤਾਰੇ ਹੋਏ ਸੀ ਤੇ ਉਸ ਤੋਂ ਜਿਹੜੇ ਕਿ ਪੈਸੇ ਮੰਗੇ ਜਾ ਰਹੇ, ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਆ। ਪਹਿਲਾਂ ਮੈਂ ਕਿੰਨੀਆਂ ਹੀ ਵੀਡੀਓ ਇਸ ਟੌਪਿਕ ਦੇ ਉੱਪਰ ਪਾ ਚੁੱਕਿਆ ਆ। ਸਵਾਲ ਇੱਥੇ ਰੁਕ ਜਾਂਦਾ ਆ ਕਿ ਵੀ ਤੁਸੀਂ ਸ਼ੇਅਰ ਨਹੀਂ ਕਰਦੇ, ਇਸ ਕਰਕੇ ਲੋਕ ਜਿਹੜੇ ਆ ਉਹ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੁੰਦੇ ਰਹਿੰਦੇ ਨੇ। ਵੀਡੀਓ ਸ਼ੇਅਰ ਕਰ ਦਿਓ, ਕੋਈ ਵੀ ਕਿਸੇ ਵੀ ਅਣਜਾਣ ਨੰਬਰ ਤੋਂ ਵੀਡੀਓ ਕਾਲ ਨਾ ਚੱਕੇ। ਜੇਕਰ ਕੋਈ ਚੱਕ ਵੀ ਲੈਂਦਾ ਹੈ, ਕਿਸੇ ਤੋਂ ਇਦਾਂ ਦੀ ਗਲਤੀ ਹੋ ਵੀ ਗਈ ਆ, ਤਾਂ ਘਬਰਾਉਣ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਕਹੋ ਜੋ ਤੁਸੀਂ ਕਰ ਸਕਦੇ ਹੋ ਕਰ ਲਓ, ਕਿਉਂਕਿ ਉਹ ਧਮਕੀਆਂ ਦਿੰਦੇ ਨੇ ਕਿ ਫੇਸਬੁੱਕ ਦੇ ਉੱਪਰ ਅਕਾਊਂਟ ਬਣਾ ਕੇ ਤੁਹਾਡੇ ਦੋਸਤਾਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ ਤੁਹਾਡੀ ਇਹ ਵੀਡੀਓ ਭੇਜਾਂਗੇ। ਤੇ ਉਹਨਾਂ ਨੂੰ ਕਹੋ ਵੀ ਜੋ ਉਹ ਕਰ ਸਕਦੇ ਆ ਉਹ ਕਰ ਲੈਣ। ਉਹ ਕੁਛ ਨਹੀਂ ਕਰ ਸਕਦੇ, ਉਹ ਆਪ ਖੁਦ ਚੋਰ ਨੇ, ਉਹ ਤੁਹਾਨੂੰ ਕੀ ਬਦਨਾਮ ਕਰਨਗੇ। ਵੀਡੀਓ ਸ਼ੇਅਰ ਕਰ ਦਿਓ, ਅਵੇਅਰਨੈਸ ਫੈਲੇ। ਬਹੁਤ ਬਹੁਤ ਸ਼ੁਕਰੀਆ।